ਕਿ ਜਿਹੜੀ ਹੈ ਪਿਛਲੀ ਵਾਰ ਨਾਲੋਂ ਜ਼ਿਆਦਾ ਸੰਗਤ ਆ ਰਹੀ ਹੈ ਤੇ ਇਸ ਕਰਕੇ ਸਾਡੇ ਵੱਲੋਂ ਉਨੇ ਹੀ ਅੱਛੀ ਤਰੀਕੇ ਨਾਲ ਪ੍ਰਬੰਧ ਕੀਤੇ ਗਏ ਆ।
ਪਾਰਕਿੰਗਾਂ ਕਿੰਨੀਆਂ ਬਣਾਈਆਂ ਜੇਕਰ ਗੱਲ ਕਰੀਏ?
ਟੋਟਲ ਇੱਕੀ ਪਾਰਕਿੰਗਾਂ ਬਣੀਆਂ ਸ਼ਹਿਰ ਦੇ ਵਿੱਚ, ਜਿਵੇਂ ਕਿ ਸੂਰਾਪੁਰੇ ਡੇ- ਜਿਹੜਾ ਸੂਰਾਪੁਰੀ ਨਾਕਾ ਹੈ, ਉਹਦੇ ਨਾਲ ਵਰਲਡ ਯੂਨੀਵਰਸਿਟੀ ਦੀ ਸਭ ਤੋਂ ਵੱਡੀ ਪਾਰਕਿੰਗ ਹੈ, ਵੀਹ ਕਿੱਲਿਆਂ 'ਚ ਪਾਰਕਿੰਗ ਹੈ। ਉੱਥੇ ਸਾਡੇ ਮੈਕਸੀਮਮ ਵਹੀਕਲ, ਅਸੀਂ ਵਹੀਕਲ ਟਰਾਲੀਆਂ ਉੱਥੇ ਖੜ੍ਹੇ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਪੂਜਨੀਕ ਮਾਤਾ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਨੂੰ ਜਿਹੜੀ ਹਰ ਸਾਲ ਸ਼ਹੀਦੀ ਸਭਾ ਹੁੰਦੀ ਹੈ, ਅੱਜ ਦਸ ਪੋਹ ਵਾਲੇ ਦਿਨ ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਫਤਿਹਗੜ੍ਹ ਸਾਹਿਬ ਲਿਆਂਦਾ ਗਿਆ ਸੀ। ਅੱਜ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲ ਸ਼ੁਰੂ ਹੋ ਚੁੱਕਾ ਹੈ। ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆ ਸ਼ਹੀਦਾਂ ਨੂੰ ਨਮਨ ਕਰਨ ਲਈ ਪਹੁੰਚ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਕਿ ਸੰਗਤ ਇੱਥੇ ਵੱਡੀ ਤਾਦਾਦ ਦੇ ਵਿੱਚ ਨਤਮਸਤਕ ਹੋ ਕੇ ਜਿੱਥੇ ਆਸ਼ੀਰਵਾਦ ਸ਼ਹੀਦਾਂ ਦਾ ਲੈ ਰਹੇ, ਉੱਥੇ ਹਰ ਸਾਲ ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਕਿ ਰਿਹਾਇਸ਼ ਲਈ, ਸੰਗਤ ਦੀ ਰਿਹਾਇਸ਼ ਲਈ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜਿਹੜੀ ਪਹੁੰਚਦੀ ਹੈ ਤੇ ਨਤਮਸਤਕ ਹੋਣ ਲਈ ਉਹਦੇ ਪ੍ਰਬੰਧ ਲਈ ਵੀ ਜਿੱਥੇ ਪ੍ਰਬੰਧ ਕੀਤਾ ਜਾਂਦਾ ਹੈ। ਪੂਰੇ ਪ੍ਰਬੰਧ ਪੁਲਿਸ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਨੂੰ ਸੁਚਾਰੂ ਢੰਗ ਚਲਾਉਣ ਲਈ ਜਿੱਥੇ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਦੇ ਵਿੱਚ ਸੰਗਤ ਹਰ ਸਾਲ ਸ਼ਹੀਦੀ ਜੋੜ ਮੇਲ ਵਿੱਚ ਨਤਮਸਤਕ ਹੋਣ ਲਈ ਪਹੁੰਚਦੀ ਹੈ। ਤੇ ਛੋਟੇ ਸਾਹਿਬਜ਼ਾਦਿਆਂ ਦੇ ਉਹ ਸਥਾਨ ਆ ਜਿੱਥੇ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਜਿੱਥੇ ਮੁਗਲ ਹਕੂਮਤ ਨੇ ਤਸੀਹੇ ਦੇ ਕੇ ਈਨ ਮੰਨਣ ਲਈ ਤਸੀਹੇ ਦਿੱਤੇ ਗਏ ਸੀ, ਪਰ ਉਹਨਾਂ ਵੱਲੋਂ ਈਨ ਨਹੀਂ ਮੰਨੀ ਗਈ। ਛੋਟੇ ਸਾਹਿਬਜ਼ਾਦਿਆਂ ਨੇ ਜੈਕਾਰਿਆਂ ਦੇ ਨਾਲ ਜਿੱਥੇ ਕਿ ਆਪਣੀ ਕੌਮ ਦੇ ਤੇ ਕੌਮ ਦੀ ਚੜ੍ਹਦੀ ਕਲਾ ਲਈ ਸ਼ਹੀਦੀ ਦੇ ਦਿੱਤੀ ਸੀ। ਤੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਹਰ ਸਾਲ ਵੱਡੀ ਤਾਦਾਦ ਦੇ ਵਿੱਚ ਜਿੱਥੇ ਪੰਜ ਸੌ ਦੇ ਕਰੀਬ ਲੰਗਰ ਲੱਗਦੇ ਨੇ, ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਤੇ ਹਰ ਸਾਲ ਜਿਹੜੀ ਕਿ ਮੇਲਾ, ਜਿਹੜੀ ਕਿ ਸ਼ਹੀਦੀ ਸਭਾ ਹੈ, ਤੁਸੀਂ ਦੇਖ ਸਕਦੇ ਹੋ ਕਿ ਸ਼ੁਰੂ ਹੋ ਚੁੱਕਿਆ ਹੈ। ਸ਼ਹੀਦੀ ਸਭਾ ਸ਼ੁਰੂ ਹੋਣ ਛੱਬੀ, ਸਤਾਈ, ਅਠਾਈ ਦਸੰਬਰ ਨੂੰ ਜਿਹੜੀ ਸ਼ਹੀਦੀ ਸਭਾ ਹੁੰਦੀ ਆ, ਤੇ ਇਸ ਵਾਰ ਜਿਹੜੀ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਨਤਮਸਤਕ ਵੀ ਪਹੁੰਚਦੀ ਆ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕਰੇ ਜਾਂਦੇ ਨੇ। ਤੇ ਅਸੀਂ ਗੱਲਬਾਤ ਵੀ ਕਰਾਂਗੇ ਜਿੱਥੇ ਜਿਹੜੇ ਥਾਣਾ ਫਤਿਹਗੜ੍ਹ ਸਾਹਿਬ ਦੇ ਐਸਐਚਓ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਕਿ ਟ੍ਰੈਫਿਕ ਨੂੰ ਚਲਾਉਣ ਲਈ ਕੀ ਕੀ ਪ੍ਰਬੰਧ ਨੇ, ਟ੍ਰੈਫਿਕ ਨੂੰ ਚਲਾਉਣ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਨੇ, ਕੀ ਕੀ ਪ੍ਰਬੰਧ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਕੀ ਕੀ ਪ੍ਰਬੰਧ ਕੀਤੇ ਗਏ ਨੇ, ਕਿੱਥੇ ਨਾਕਾਬੰਦੀ ਕੀਤੀ ਗਈ ਹੈ?
ਟ੍ਰੈਫਿਕ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਹਿਰ ਦੇ ਵੱਖ-ਵੱਖ ਥਾਵਾਂ 'ਤੇ ਨਾਕਾਬੰਦੀਆਂ ਕੀਤੀ ਗਈ। ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਇੱਕੀ ਪਾਰਕਿੰਗਾਂ ਬਣਾਈ ਗਈਆਂ ਤਾਂ ਜੋ ਲੋਕੀ ਉੱਥੇ ਗੱਡੀ ਪਾਰਕ ਕਰਕੇ ਦੋ ਸੌ ਤਿੰਨ ਸੌ ਮੀਟਰ ਹੀ ਪੈਦਲ ਤੁਰ ਕੇ ਆਉਣਾ ਤੇ ਉਸ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਨੇ। ਇਸ ਤੋਂ ਇਲਾਵਾ ਜੇ ਕੋਈ ਸਪੈਸ਼ਲ ਕੇਸ ਹੈ, ਯਾਨੀ ਕੋਈ ਬਜ਼ੁਰਗ ਹੈ ਜਾਂ ਬੱਚੇ ਹੈ ਜਾਂ ਕੋਈ ਹੈਂਡੀਕੈਪ ਪਰਸਨ ਹੈ, ਆਪਾਂ ਅਸੀਂ ਉਹਨਾਂ ਦਾ ਵਹੀਕਲ ਅਲਾਓ ਕਰਕੇ ਗੁਰਦੁਆਰੇ ਨੇੜੇ ਪਾਰਕ ਕਰਾ ਰਹੇ ਹਾਂ।
ਜੇਕਰ ਕੋਈ ਬੱਚਾ ਗੁੰਮਦਾ ਹੈ ਜਾਂ ਉਹਦੇ ਲਈ ਕੋਈ ਸੂਚਨਾ ਕੇਂਦਰ ਵੀ ਬਣਾਏ ਗਏ ਨੇ?
ਜੀ ਸਰ, ਪੰਜਾਬ ਸਰਕਾਰ ਦੇ ਹੁਕਮਾਂ ਤੇ ਸਮਾਧਾਨ ਕੇਂਦਰ ਬਣਿਆ, ਜਿਹਦੇ ਵਿੱਚ ਪੁਲਿਸ, ਸਿਵਲ ਪ੍ਰਸ਼ਾਸਨ ਤੇ ਹਸਪੀਟਲ, ਮੈਡੀਕਲ ਏਡ, ਇਹ ਤਿੰਨੇ ਇਕੱਠੇ ਬੈਠੇ ਆ ਤੇ ਅਨਾਉਂਸਮੈਂਟਾਂ ਹੋ ਰਹੀਆਂ। ਹਾਲੇ ਤੱਕ ਤਾਂ ਸਾਡੇ ਕੋਲ ਐਸੀ ਕੋਈ ਗੱਲ ਆਈ ਨਹੀਂ ਕੋਈ ਵੀ ਬੱਚਾ ਜਾਂ ਕੋਈ ਫੈਮਿਲੀ ਮੈਂਬਰ ਵਿਛੜ ਗਿਆ ਹੋਏ। ਜੇ ਵਿਛੜਿਆ ਤਾਂ ਵਾਪਸ ਮਿਲ ਗਏ ਉਹਨਾਂ ਨੂੰ, ਤੇ ਇਸ ਸੰਬੰਧੀ ਸਾਡੇ ਪੂਰੇ ਪ੍ਰਬੰਧ ਨੇ।
ਜਿਹੜੀ ਸੰਗਤ ਆ ਰਹੀ, ਜਿਹੜੀ ਲਾ ਲਓ ਮੋਰਿੰਡਾ ਸਾਈਡ ਤੋਂ ਆ ਰਹੀ ਹੈ, ਮੋਰਿੰਡਾ ਤੋਂ ਜਿਹੜਾ ਲੁਧਿਆਣੇ ਜਾਣਾ ਜਾਂ ਪਟਿਆਲੇ ਜਾਣਾ, ਉਹਦੇ ਲਈ ਕੀ ਡਿਵਾਈਡ ਕੀਤੀ ਗਈ, ਕਿੱਥੋਂ ਕਿੱਥੋਂ?
ਅਸੀਂ ਸ਼ਹਿਰ ਦੇ ਬਾਹਰੋਂ ਬਾਹਰ ਸਾਰੀ ਡਾਈਵਰਸ਼ਨਾਂ ਕੀਤੀਆਂ ਹੋਈਆਂ। ਬਾਹਰ ਪੂਰੇ ਫਲੈਕਸ ਲੱਗੇ ਆ ਮਾਨਯੋਗ ਐਸਐਸਪੀ ਸਾਹਿਬ ਦੇ ਡਾਇਰੈਕਸ਼ਨਾਂ ਤੇ, ਜਿਹਦੇ ਅਸੀਂ ਲਿਖਿਆ ਵੀ ਜਿਹੜੀ ਸੰਗਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਜਾਂ ਸ਼ਹੀਦੀ ਜੋੜ ਸਭਾ ਜਾਣ ਲਈ ਅੰਦਰ ਜਾਣਾ ਚਾਹੁੰਦੇ, ਉਹਨਾਂ ਦੀ ਐਂਟਰੀ, ਬਾਕੀ ਸਾਰੇ ਡਾਇਰੈਕਸ਼ਨ ਪੜ੍ਹ ਕੇ ਬਾਹਰੋਂ ਬਾਹਰ ਜਾ ਰਹੇ ਆ ਤੇ ਹੁਣ ਤੱਕ ਸਭ ਕੁਝ ਸਮੂਥਲੀ ਚੱਲ ਰਿਹਾ। ਐਤਕੀ ਜਿਹੜੀ ਹੈ ਪਿਛਲੀ ਵਾਰ ਨਾਲੋਂ ਜ਼ਿਆਦਾ ਸੰਗਤ ਆ ਰਹੀ ਹੈ ਤੇ ਇਸ ਕਰਕੇ ਸਾਡੇ ਵੱਲੋਂ ਉਨੇ ਹੀ ਅੱਛੀ ਤਰੀਕੇ ਨਾਲ ਪ੍ਰਬੰਧ ਕੀਤੇ ਗਏ ਆ।
ਪਾਰਕਿੰਗਾਂ ਕਿੰਨੀਆਂ ਬਣਾਈਆਂ ਜੇਕਰ ਗੱਲ ਕਰੀਏ?
ਟੋਟਲ ਇੱਕੀ ਪਾਰਕਿੰਗਾਂ ਬਣੀਆਂ ਸ਼ਹਿਰ ਦੇ ਵਿੱਚ, ਸ਼ਹਿਰ ਦੇ ਆਲੇ ਦੁਆਲੇ ਇੱਕੀ ਪਾਰਕ।
ਕਿਹੜੇ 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 ਪੁਆਇੰਟ ਨੇ?
ਜਿਵੇਂ ਕਿ ਸੂਰਾਪੁਰੇ ਜਿਹੜਾ ਸੂਰਾਪੁਰੀ ਨਾਕਾ ਹੈ, ਉਹਦੇ ਨਾਲ ਵਰਲਡ ਯੂਨੀਵਰਸਿਟੀ ਦੀ ਸਭ ਤੋਂ ਵੱਡੀ ਪਾਰਕਿੰਗ ਹੈ, ਵੀਹ ਕਿੱਲਿਆਂ 'ਚ ਪਾਰਕਿੰਗ ਹੈ। ਉੱਥੇ ਸਾਡੇ ਮੈਕਸੀਮਮ ਵਹੀਕਲ, ਅਸੀਂ ਵਹੀਕਲ ਟਰਾਲੀਆਂ ਉੱਥੇ ਖੜ੍ਹੇ ਕਰਦੇ ਹਾਂ। ਇੱਧਰਲੀ ਸਾਈਡ ਫਿਰ ਮਾਡਰਨ ਵੈਲੀ ਵੱਲੋਂ, ਮਾਡਰਨ ਵੈਲੀ ਸੁਸਾਇਟੀ ਵੱਲੋਂ ਇੱਕ ਪਾਰਕਿੰਗ ਦਿੱਤੀ ਗਈ ਹੈ, ਪਰਲ ਇਨਕਲੇਵ 'ਚ ਦਿੱਤੀ ਗਈ ਹੈ, ਮਾਤਾ ਸੁੰਦਰੀ ਸਕੂਲ ਹੈ। ਜੇ ਆਪਾਂ ਬੱਸੀ ਵਾਲੇ ਪਾਸੇ ਸਾਈਡ ਜਾਈਏ ਤਾਂ ਪਹਿਲਾਂ ਤਲਾਣੀਆਂ ਦੀ ਪਾਰਕਿੰਗ ਹੈ ਚਾਰ ਕਿੱਲਿਆਂ ਦੀ, ਉਹਦੇ ਸਾਹਮਣੇ ਰੋਜ਼ਾ ਸ਼ਰੀਫ ਦੇ ਬੈਕ ਸਾਈਡ ਪੰਜ ਕਿੱਲੇ ਹੈ ਤੇ ਉਹ ਸਭ ਤੋਂ ਪਿੱਛੇ ਕਲਾਸਿਕ ਮਾਡਰਨ ਰਿਜ਼ੋਰਟ ਹੈ, ਉਹਨਾਂ ਵੱਲੋਂ ਪਾਰਕਿੰਗ ਦਿੱਤੀ ਗਈ ਹੈ।
ਇਹ ਸਨ ਥਾਣਾ ਫਤਿਹਗੜ੍ਹ ਸਾਹਿਬ ਦੇ ਮੁਖੀ ਅਰਸ਼ਦੀਪ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਕਿ ਸੰਗਤ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ ਆਵਾਜਾਈ ਨੂੰ ਸੁਚਾਰੂ ਢੰਗ ਨਾਲ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ, ਟ੍ਰੈਫਿਕ ਪੁਲਿਸ ਵੱਲੋਂ ਵੀ ਜਿੱਥੇ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਜਿੱਥੇ ਪ੍ਰਬੰਧ ਕੀਤੇ ਗਏ ਨੇ। ਸੰਗਤ ਇਸ ਵਾਰ, ਇਹਨਾਂ ਨੇ ਇਹ ਵੀ ਕਿਹਾ ਕਿ ਸੰਗਤ ਪਿਛਲੀ ਵਾਰ ਨਾਲੋਂ ਇਸ ਵਾਰ ਸੰਗਤ ਵੱਧ ਆਉਣ ਦੀ ਜਿਹੜੀ ਕਿ ਉਮੀਦ ਹੈ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਹੀਦਾਂ ਨੂੰ ਨਮਨ ਕਰਨ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ, ਨੌਜਵਾਨ ਵੀ ਇੱਥੇ ਹਾਜ਼ਰੀ ਲਗਾਉਂਦੇ ਨੇ। ਗੱਲਬਾਤ ਵੀ ਕਰੋ, ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਕਰਾਂਗੇ ਹੋਰ ਵੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇ ਪ੍ਰਬੰਧ ਕੀਤੇ ਗਏ ਨੇ ਸਰ?
ਬਿਲਕੁਲ ਵਧੀਆ ਪ੍ਰਬੰਧ ਕੀਤੇ ਗਏ ਨੇ, ਬਿਲਕੁਲ, ਹਾਂਜੀ ਹਾਂਜੀ। ਸਾਰੇ ਸ਼ਰਧਾਲੂਆਂ ਦੀ ਸੁੱਖ ਸਹੂਲਤ ਨੂੰ ਮੱਦੇਨਜ਼ਰ ਰੱਖ ਕੇ ਸਾਰੇ ਟ੍ਰੈਫਿਕ ਦੇ ਬਹੁਤ ਵਧੀਆ ਪ੍ਰਬੰਧ ਨੇ।
ਸ਼ਰਧਾਲੂਆਂ ਦੀ ਆਮਦ ਨੂੰ ਲੈ ਕੇ ਜਿਹੜੇ ਟ੍ਰੈਫਿਕ ਦੇ ਲਈ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ। Rozana Times ਲਈ ਫਤਿਹਗੜ੍ਹ ਸਾਹਿਬ ਤੋਂ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।